ਨੂੰ ਚਾਲਾ ਪਾਇਆ।
ਹਬਸ਼ ਵਿਲਾਇਤ ਗਏ ਦਿਆਲਾ, ਪਾਤਸ਼ਾਹ ਤੈਂ ਦੁਸ਼ਟ ਬਿਸਾਲਾ।
ਹੁਣ ਮਹਾਰਾਜ ਜੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅਫਰੀਕਾ ਵਿੱਚ ਚਲੇ ਗਏ, ਹਬਸ਼ ਵਲਾਇਤ, ਜਿੱਥੇ ਕਾਲੇ ਕਾਲੇ ਹਬਸ਼ੀ ਲੋਕ, ਬੜਾ ਵੱਡਾ ਕੱਦ ਕਾਠ ਹੁੰਦਾ ਹੈ, ਰੰਗ ਤਵੇ ਵਰਗਾ ਕਾਲਾ ਹੁੰਦਾ ਹੈ, ਮੋਟੇ-ਮੋਟੇ ਬੁੱਲ ਹੁੰਦੇ ਹੈ ਤੇ ਨਾਸਾਂ ਚੌੜੀਆਂ, ਜਿਵੇਂ ਮਹਾਰਾਜ ਨੇ ਚੰਡੀ ਦੀ ਵਾਰ 'ਚ ਲਿਖਿਆ ਨਾ, ਉਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਾਪਣ ਆਲੇ, ਉਖਲੀਆਂ ਵਰਗੀਆਂ ਨਾਸਾਂ ਤੇ ਆਲਿਆਂ ਵਰਗੇ ਮੂੰਹ, ਏਡੀਆਂ ਭਿਅੰਕਰ ਸ਼ਕਲਾਂ ਹੁੰਦੀਆਂ ਨੇ। ਉਹ ਅਫਰੀਕਾ ਦੇ ਜੰਗਲੀ ਲੋਕ ਜਿੱਥੇ ਰਾਜ ਕਰਦੇ ਨੇ, ਰਹਿੰਦੇ ਨੇ, ਉਸੇ ਦੇਸ਼ ਵਿੱਚੋਂ ਕਾਲ ਜਮਨ ਆਇਆ ਸੀਗਾ ਚੜ੍ਹ ਕੇ, ਜਿਹੜਾ ਭਗਵਾਨ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਬੜੀ ਭਾਰੀ ਫੌਜ ਜਰਾਸੰਧ ਦੇ ਸੱਦੇ ਤੇ ਲੈ ਕੇ ਆਇਆ ਸੀ। ਜਰਾਸੰਧ ਕੰਸ ਦਾ ਸਹੁਰਾ ਭਗਵਾਨ ਜੀ ਤੋਂ ਚੌਵੀ ਵਾਰ ਹਾਰਿਆ ਹੈ ਜੰਗ ਦੇ ਵਿੱਚ, ਪਰ ਹਰ ਵਾਰੀ ਪੈਰੀਂ ਪੈ ਜਾਂਦਾ ਸੀ। ਜਦੋਂ ਭਗਵਾਨ ਮਾਰਨ ਲੱਗਦੇ ਸਨ, ਪੈਰੀਂ ਪੈ ਕੇ ਜਾਨ ਬਚਾ ਕੇ ਭੱਜ ਜਾਂਦਾ ਸੀ, ਫਿਰ ਫੌਜਾਂ ਲੈ ਕੇ ਆ ਜਾਂਦਾ ਸੀ। ਉਹਨੇ ਕਾਲ ਜਮਨ ਨੂੰ ਵੀ ਸੱਦਿਆ ਸੀ, ਉਹ ਵੀ ਉੱਥੋਂ ਦਾ ਮਲੇਸ਼ ਸੀ, ਸਿਆਹ ਮਲੇਸ਼, ਕਾਲਾ ਸਿਆਹ, ਔਰ ਉਹਨੂੰ ਕੋਈ ਗਿਆਨ ਨਹੀਂ, ਕੋਈ ਸੋਝੀ ਨਹੀਂ, ਕੋਈ ਵਿਚਾਰ ਨਹੀਂ, ਵਿਵੇਕ ਨਹੀਂ। ਮਲੇਸ਼ ਕਹਿੰਦੇ ਮਲ ਇੱਛਾ ਇਤੀ ਮਲੇਸ਼, ਜਿਹੜਾ ਮੈਲੀ ਇੱਛਾ ਵਾਲਾ ਉਹ ਮਲੇਸ਼ ਹੁੰਦਾ। ਉਹ ਭਗਵਾਨ ਨਾਲ ਯੁੱਧ ਕਰਨ ਆਇਆ ਸੀ ਤੇ ਗੁਰੂ ਨਾਨਕ ਸਾਹਿਬ ਉਸ ਦੇਸ਼ ਵਿੱਚ ਉਹਨਾਂ ਨੂੰ ਜਿੱਤਣ ਚਲੇ ਗਏ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਉਹਨਾਂ ਨੂੰ ਤਾਰਨ ਵਾਸਤੇ ਗਏ ਹੈ। ਹਾਂਜੀ।
ਹਿੰਦੂ ਨਰ ਤਿਸ ਦੇਸ਼ ਜੇ ਆਵੈ, ਗਹਿ ਤਾਏ ਜਮ ਧਾਮ ਪਠਾਵੈ।
ਉੱਥੋਂ ਦਾ ਬਾਦਸ਼ਾਹ ਵੀ ਬੜਾ ਅਗਿਆਨੀ ਔਰ ਨਿਰਦਈ, ਬੇਸਮਝ, ਮਨੁੱਖਤਾ ਦੇ ਅਸੂਲਾਂ ਤੋਂ ਅਣਜਾਣ। ਜੇ ਕੋਈ ਪਰਦੇਸੀ ਜਾਂਦਾ ਉਹਨੂੰ ਮਾਰ ਕੇ ਖਾ ਜਾਂਦੇ, ਬੰਦੇ ਨੂੰ ਖਾ ਜਾਂਦੇ, ਮਾਰ ਕੇ ਸੁੱਟ ਦਿੰਦੇ, ਆਮ ਗੱਲ ਸੀ ਉਹਨਾਂ ਵਾਸਤੇ। ਹਿੰਦੂ ਨਰ ਤੋਂ ਭਾਵ ਹੈ ਹਿੰਦੁਸਤਾਨ ਦਾ ਕੋਈ ਬੰਦਾ ਜੇ ਉਧਰ ਚਲਾ ਜਾਵੇ ਉਹ ਜਿਉਂਦਾ ਨਹੀਂ ਸੀ ਆ ਸਕਦਾ।
ਤਿਸ ਕੀ ਧੂਮ ਪ੍ਰਗਟ ਭਈ ਸਾਰੇ, ਜੋ ਹਿੰਦੂ ਪਾਵੈ ਤੇ ਮਾਰੇ।
ਉਸ ਦੇਸ਼ ਧੂਮ ਮਚੀ ਹੋਈ ਸੀ ਕਿ ਜੇ ਕੋਈ ਹਿੰਦੁਸਤਾਨੀ ਆਉਂਦਾ ਤਾਂ ਉਹ ਮਾਰ ਦਿੰਦਾ। ਕੋਈ ਹਿੰਦੁਸਤਾਨੀ ਅਫਰੀਕਾ 'ਚ ਡਰਦਾ ਮਾਰਾ ਜਾਂਦਾ ਹੀ ਨਹੀਂ ਸੀ।
ਪਹੁੰਚੇ ਸਤਿਗੁਰ ਨਾਮ ਜਪਾਵਨ,
ਵਾਹ ਵਾਹ।
ਟੇਢੇ ਚਲਤ ਸੂਦੇ ਮਗ ਪਾਵਨ।
ਮਹਾਰਾਜ ਜੀ ਉਸ ਇਲਾਕੇ ਵਿੱਚ ਨਾਮ ਜਪਾਉਣ ਲਈ ਤੇ ਸਿੱਧੇ ਰਾਹ ਤੋਰਨ ਲਈ ਜਾ ਪਹੁੰਚੇ ਹਨ।
ਕਰਤ ਕੁ ਕਰਮ ਸੇ ਸਰਬ ਹਟਾਵਨ, ਨੀਕੋ ਧਰਮ ਉਪਦੇਸ਼ ਦ੍ਰਿੜਾਵਨ।
ਜਿਹੜੇ ਲੋਕ ਭੈੜੇ ਕਰਮ ਕਰ ਰਹੇ, ਕੁਕਰਮ ਕਰ ਰਹੇ ਹੈ, ਉਹਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਸਤਿਗੁਰੂ ਜੀ ਮਹਾਰਾਜ ਜਾ ਪਹੁੰਚੇ ਹਨ।
ਦੋਏ ਰਾਹ ਤੇ ਜਿਨ ਖਿਲਕ ਆਕਾਸ਼ ਤੇ ਉਤਰਿਓ ਗੁਰ ਢਿਗ ਆਏ।
ਮਹਾਰਾਜ ਦੀਆਂ ਖੇਡਾਂ ਬੜੀਆਂ ਨਿਆਰੀਆਂ ਹਨ। ਸਾਧ ਸੰਗਤ ਜੀ, ਉਸ ਵੇਲੇ ਸਤਿਗੁਰਾਂ ਵਾਸਤੇ ਆਕਾਸ਼ ਤੋਂ ਇੱਕ ਚੋਲਾ ਉਤਰਿਆ। ਉਹ ਚੋਲਾ ਬੜਾ ਅਜੀਬੋ ਗਰੀਬ ਚੋਲਾ ਸੀ। ਉਸ ਚੋਲੇ ਦੇ ਦਰਸ਼ਨ ਕਰਕੇ ਅਫਰੀਕਾ ਦੇ ਲੋਕ ਹੈਰਾਨ ਵੀ ਹੋਏ ਸਨ। ਦੱਸਿਆ ਜਾਂਦਾ ਕਿ ਜਿਹੜਾ ਚੋਲਾ ਅੱਜ ਕੱਲ੍ਹ ਡੇਰਾ ਬਾਬਾ ਨਾਨਕ ਵਿਖੇ ਬੇਦੀ ਪਰਿਵਾਰ ਦੇ ਕੋਲ ਹੈ, ਸ਼ਾਇਦ ਇਹ ਉਹੀ ਚੋਲਾ ਸੀ, ਕਿਆਸ ਕੀਤਾ ਜਾਂਦਾ ਹੈ, ਕਿਉਂਕਿ ਜਿਹੜੀਆਂ ਨਿਸ਼ਾਨੀਆਂ ਇੱਥੇ ਚੋਲੇ ਦੀਆਂ ਲਿਖੀਆਂ ਨੇ ਉਹੀ ਉੱਥੇ ਨਜ਼ਰ ਆਉਂਦੀਆਂ ਨੇ। ਉੱਤੇ ਅਰਬੀ ਦੇ ਵਿੱਚ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ। ਅੱਜ ਵੀ ਉਹ ਚੋਲੇ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਹੈ। ਔਰ ਉਹ ਚੋਲਾ ਸਤਿਗੁਰਾਂ ਨੇ ਆਪਣੇ ਗਲ ਪਹਿਨ ਲਿਆ।
ਰੰਗ ਨ ਜਾਣਿਓ ਜਾਵਈ, ਅਚਰਜ ਬਨਿਓ ਬਨਾਏ।
ਇਸ ਚੋਲੇ ਦਾ ਰੰਗ, ਇਸ ਚੋਲੇ ਦੀ ਫਬਾਈ, ਚਮਕ ਦਮਕ ਜਾਣੀ ਨਹੀਂ ਜਾਂਦੀ, ਕਿਉਂਕਿ ਅਕਾਲ ਪੁਰਖ ਦੇ ਦਰ ਤੋਂ ਜਿਹੜੀ ਚੀਜ਼ ਆਉਂਦੀ ਹੈ ਉਹ ਅਕਾਲੀ ਹੁੰਦੀ ਹੈ। ਨਿਰੰਕਾਰ ਦੀ ਖੇਡਾਂ ਨਿਆਰੀਆਂ ਹੁੰਦੀਆਂ ਨੇ।
ਚੌਪਈ ਸਰਬ ਭਾਂਤ ਕੇ ਲਿਖੀਏ ਅੱਖਰ, ਹਿੰਦਵੀ ਬੋਰ ਪਾਰਸੀ ਤਾਂ ਪਰ।
ਉਹਦੇ ਤੇ ਰੰਗ ਬਰੰਗੇ ਭਾਵ ਅਨੇਕਾਂ ਭਾਸ਼ਾਵਾਂ ਦੇ ਅੱਖਰ ਲਿਖੇ ਹੋਏ, ਹਿੰਦਵੀ ਲਿਖੀ ਹੋਈ ਹੈ, ਹਿੰਦੁਸਤਾਨੀ ਔਰ ਫਾਰਸੀ ਦੇ ਅੱਖਰ ਲਿਖੇ ਹੋਏ ਹਨ।
ਅਰਬੀ ਔਰ ਤੋਰ ਕੀ ਜੋਏ, ਸੰਸਕ੍ਰਿਤੀ ਜੋ ਅੱਖਰ ਤੋਏ।
ਅਰਬੀ ਦੇ ਅੱਖਰ ਲਿਖੇ ਹੋਏ ਨੇ, ਸੰਸਕ੍ਰਿਤੀ ਲਿਖੀ ਹੋਈ ਹੈ, ਤੁਰਕੀ ਲਿਖੀ ਹੋਈ ਹੈ।
ਸੋ ਖਿਲਕਾ ਲੈ ਗੁਰ ਘਰ ਪਾਇਓ, ਰੰਗ ਕੁਦਰਤੀ ਅਦਕ ਸੁਹਾਇਓ।
ਉਹ ਐਸਾ ਚੋਲਾ ਸਤਿਗੁਰਾਂ ਨੇ ਆਪਣੇ ਗਲ ਪਹਿਨਿਆ ਜਿਹਦਾ ਕੁਦਰਤੀ ਰੰਗ ਸਾਰਿਆਂ ਨੂੰ ਹੈਰਾਨ ਕਰਦਾ ਹੈ।
ਜੇਪੁਰ ਬਿਖੈ ਰਹਿ ਅਵਨੀਪਾ, ਬੈਠੇ ਤੇ ਕੇ ਜਾਏ ਸਮੀਪਾ।
ਜਿੱਥੇ ਅਫਰੀਕਾ ਦੇ ਬਾਦਸ਼ਾਹ ਦਾ ਸ਼ਹਿਰ ਸੀ, ਰਾਜਧਾਨੀ ਸੀ, ਉਹਦੇ ਲਾਗੇ ਮਹਾਰਾਜ ਜੀ ਜਾ ਕੇ ਬੈਠ ਗਏ।
ਜਬ ਨਰ ਨਿਕਸ ਵਿਲੋਕਿਓ ਆਈ, ਰਹੇ ਵਿਸ਼ਾਲ ਹਿਰਦੇ ਬਿਸਮਾਏ।
ਜਦੋਂ ਸ਼ਹਿਰ ਵਾਲੇ ਬਾਹਰ ਨਿਕਲੇ ਤੇ ਸ਼ਹਿਰ ਵਾਲੇ ਮਹਾਰਾਜ ਦਾ ਸਰੂਪ ਵੇਖ ਕੇ ਤੇ ਚੋਲਾ ਵੇਖ ਕੇ ਹੈਰਾਨ ਰਹਿ ਗਏ।
ਪ੍ਰਗਟ ਨਗਰ ਮੈਂ ਜਬ ਸੁਦੋਈ, ਧਾਏ ਧਾਏ ਦੇਖੈ ਸਭ ਕੋਈ।
ਸਾਰੇ ਸ਼ਹਿਰ ਵਿੱਚ ਇੱਕਦਮ ਰੌਲਾ ਪੈ ਗਿਆ ਕਿ ਕੋਈ ਅਜੀਬ ਜਿਹੇ ਬਸਤਰਾਂ ਵਾਲਾ ਬਾਬਾ ਆਇਆ ਹੈ, ਪਤਾ ਨਹੀਂ ਲੱਗਦਾ ਕਿਹੜੇ ਮੁਲਕ ਦਾ ਹੈ, ਕਿਹੜੇ ਦੇਸ਼ ਦਾ ਹੈ।
ਪਾਤਸ਼ਾਹ ਕੇ ਜਾਏ ਅਗਾਰੀ, ਨਨ ਸੁਨਾਏ ਦੀਨ ਸੁਧ ਸਾਰੀ।
ਉਹਨਾਂ ਲੋਕਾਂ ਨੇ ਜਾ ਕੇ ਆਪਣੇ ਬਾਦਸ਼ਾਹ ਨੂੰ ਖਬਰ ਦਿੱਤੀ ਕਿ ਕੋਈ ਪਰਦੇਸੀ ਬੰਦੇ ਸ਼ਹਿਰ ਤੋਂ ਬਾਹਰ ਦਰਖਤ ਥੱਲੇ ਬੈਠੇ ਹਨ।
ਵਹਿਰ ਏਕ ਆਇਓ ਦਰਵੇਸ਼ਾ, ਸੁਨਿਓ ਨਾ ਪਿਖਿਓ ਖਿਲਕ ਗਰ ਐਸਾ।
ਬਾਹਰ ਇੱਕ ਦਰਵੇਸ਼ ਆਇਆ ਹੈ, ਜਿਹੜੇ ਦਰਵੇਸ਼ ਦਾ ਲਿਬਾਸ ਐਸਾ ਹੈ, ਖਿਲਤਾ ਐਸਾ ਪਹਿਨਿਆ ਹੈ, ਨਾ ਤਾਂ ਇਹੋ ਜਿਹਾ ਖਿਲਤਾ ਕਿਤੇ ਸੁਣਿਆ ਹੈ ਤੇ ਨਾ ਇਹੋ ਜਿਹਾ ਵੇਖਿਆ ਹੈ।
ਹੈ ਕੁਰਾਨ ਕੇ ਤੀਸ ਸੁਪਾਰੇ, ਤਾਂ ਪਰ ਲਿਖ ਲਾਖੇ ਹੈ ਸਾਰੇ।
ਜਿਹੜੇ ਕੁਰਾਨ ਮਜੀਦ ਦੇ ਤੀਹ ਸੁਪਾਰੇ, ਉਹ ਤੀਹ ਦੇ ਤੀਹ ਸੁਪਾਰੇ ਚੋਲੇ ਤੇ ਲਿਖੇ ਹੋਏ ਹਨ।
ਅਛਰ ਪੰਜ ਪੁਕਾਰੈ ਜੋ, ਲਿਖੇ ਸਰਬ ਨੀਕੀ ਬਿਦ ਸੋ।
ਜਿਹੜੇ ਪੰਜ ਵਿਸ਼ੇਸ਼ ਅੱਖਰ ਮੰਨੇ ਜਾਂਦੇ ਉਹ ਵੀ ਲਿਖੇ ਹਨ।
ਦੋਏਰਾ ਸੁਨਿਓ ਸ਼ਰੋਨ ਪਾਤਸ਼ਾਹ ਤਬ ਲੀਨ ਵਜ਼ੀਰ ਬੁਲਾਏ।
ਜਦੋਂ ਇਹ ਗੱਲ ਬਾਦਸ਼ਾਹ ਨੇ ਸੁਣੀ, ਉਹਨੇ ਆਪਣੇ ਸਲਾਹਕਾਰ ਮੰਤਰੀ ਮੰਡਲ ਦੇ ਬੰਦਿਆਂ ਨੂੰ ਸੱਦ ਲਿਆ।
ਵਹਿਰ ਏਕ ਦਰਵੇਸ਼ ਹੈ, ਖਿਲਕ ਉਤਾਰੋ ਜਾਏ।
ਆਪਣੇ ਵਜ਼ੀਰ ਨੂੰ ਕਹਿਣ ਲੱਗਾ ਕਿ ਬਾਹਰ ਇੱਕ ਫਕੀਰ ਆਇਆ ਹੈ, ਕਹਿੰਦੇ ਉਹਨੇ ਬੜਾ ਅਜੀਬ ਜਿਹਾ ਖਿਲਤ ਪਹਿਨਿਆ ਹੈ, ਚੋਲਾ ਪਹਿਨਿਆ ਹੈ, ਤੁਸੀਂ ਜਾਓ ਵਜ਼ੀਰ ਜੀ ਤੇ ਜਾ ਕੇ ਉਸ ਦਰਵੇਸ਼ ਦਾ ਚੋਲਾ ਉਤਾਰ ਕੇ ਲੈ ਆਓ।
ਚੌਪਈ ਆਏ ਸਮਾਨੀ ਚਲਿਓ ਵਜ਼ੀਰੰ, ਆਇਓ ਸ਼੍ਰੀ ਨਾਨਕ ਕੇ ਤੀਰੰਗ।
ਬਾਦਸ਼ਾਹ ਦਾ ਵਜ਼ੀਰ ਵੀ ਉਹੋ ਜਿਹਾ ਹੀ ਹੋਣਾ ਹੈ, ਅਗਿਆਨੀ ਬੇਸਮਝ। ਉਹ ਵੀ ਉਹਦੀ ਗੱਲ ਮੰਨ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਚੋਲਾ ਉਤਾਰਨ ਵਾਸਤੇ ਆ ਗਿਆ।
ਦਿਓ ਖਿਲਕਾ ਦਰਵੇਸ਼ੀ ਉਤਾਰੀ, ਠਾਂਡੇ ਹੈ ਕਰ ਗਿਰਾ ਉਚਾਰੀ। ਪਾਤਸ਼ਾਹ ਮੰਗਵਾਏ ਬੁੱਤ ਪਾਸੋ, ਹੁਕਮ ਨਾ ਮੋਰੋ ਦੇ ਦੁੱਖ ਰਸ।
ਆ ਕੇ ਕਹਿਣ ਲੱਗਾ ਕਿ ਆ ਫਕੀਰ ਸਾਈਂ, ਜੋ ਤੂੰ ਚੋਲਾ ਪਹਿਨਿਆ ਹੈ ਇਹ ਬਾਦਸ਼ਾਹ ਮੰਗਾ ਰਿਹਾ, ਆਪਣੇ ਆਪ ਚੋਲਾ ਉਤਾਰ ਕੇ ਦੇ ਦੇ, ਬਾਦਸ਼ਾਹ ਨਾਰਾਜ਼ ਨਾ ਹੋਵੇ।
ਸੁਨ ਕੇ ਸ੍ਰੀ ਗੁਰ ਬੈਣੀ ਉਚਾਰੇ, ਜੇ ਉਤਰੇ ਤੋ ਲਿਓ ਉਤਾਰੇ।
ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਭਾਈ ਜੇ ਚੋਲਾ ਉਤਰਦਾ ਤੇ ਉਤਾਰ ਲਓ, ਜੇ ਤੁਹਾਡੇ ਕੋਲੋਂ ਉਤਰਦਾ ਹੈ ਤਾਂ ਉਤਾਰ ਕੇ ਲੈ ਜਾਓ, ਅਸੀਂ ਨਹੀਂ ਰੋਕਦੇ।
ਮਿਲ ਕਰ ਸਭੈ ਉਤਾਰਨ ਆਏ, ਉਤਰਿਓ ਨਹੀਂ ਜੋਰ ਬੋਲਾਏ।
ਸਾਰੇ ਮਹਾਰਾਜ ਦਾ ਚੋਲਾ ਹੀ ਲਾਹਣ ਲੱਗ ਪਏ, ਪਰ ਚੋਲਾ ਲਹਿੰਦਾ ਕੋਈ ਨਹੀਂ, ਉਤਰਦਾ ਨਹੀਂ। ਬਹੁਤ ਜ਼ੋਰ ਲਾਇਆ, ਹਟ ਗਏ, ਹੰਮ ਗਏ।
ਖੈਂਚਿਓ ਖਿਚੈ ਨਾ ਪਾਟਿਓ ਪਟੈ, ਅਚਰਜ ਭੋਏ ਲੋਕ ਸਭ ਲਟੈ।
ਏਦਾਂ ਚੋਲਾ ਖਿੱਚਦੇ ਤੇ ਖਿੱਚਿਆ ਨਹੀਂ ਜਾਂਦਾ, ਜੇ ਖਿੱਚਦੇ ਖਿੱਚਿਆ ਨਹੀਂ ਜਾਂਦਾ, ਪਾੜਦੇ ਤੇ ਪਾੜਿਆ ਵੀ ਨਹੀਂ ਜਾਂਦਾ। ਕੈਸਾ ਕੱਪੜਾ ਹੈ, ਇੱਕ ਬੰਦਾ ਝਟਕਾ ਮਾਰੇ ਕੱਪੜਾ ਪਾਟ ਜਾਂਦਾ। ਇਹ ਕੱਪੜਾ ਕੈਸਾ, ਨਾ ਤਾਂ ਹਿੱਲਦਾ ਜਿਵੇਂ ਲੋਹੇ ਦੀ ਚਾਦਰ ਹੁੰਦੀ ਹੈ, ਨਾ ਪਾਟਿਆਂ ਪਾਟਦਾ। ਸਭ ਹੈਰਾਨ ਹੋ ਗਏ, ਇਹ ਚੋਲਾ ਅਜੀਬ ਚੋਲਾ ਹੈ।
ਸ਼ਾਹ ਸੁਣੀ ਇਸ ਬਿਧ ਸੁਧ ਜਾਬੀ, ਕੀਓ ਕ੍ਰੋਧ ਬੋਲਿਓ ਬਚ ਤਵੇ।
ਇਹਨਾਂ ਬੰਦਿਆਂ ਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਕਿ ਬਾਦਸ਼ਾਹ ਸਲਾਮਤ, ਨਾ ਤਾਂ ਚੋਲਾ ਉਤਰਦਾ ਤੇ ਨਾ ਪਾੜਿਆਂ ਪਟਦਾ। ਬਾਦਸ਼ਾਹ ਹੈਰਾਨ ਹੋ ਕੇ ਗੁੱਸੇ 'ਚ ਆ ਕੇ ਬੋਲਿਆ,
ਯਾ ਮੈਂ ਸਭ ਹਿੰਦੂ ਕੇ ਲੱਛਣ, ਡੋਬੋ ਅਬ ਕੇ ਜਾਏ ਵਿਚਚਨ।
ਕਹਿਣ ਲੱਗਾ ਇਹ ਜਿਹੜੀ ਗੱਲ ਹੈ ਨਾ, ਇਹ ਹਿੰਦੁਸਤਾਨੀ ਲੋਕਾਂ 'ਚ ਹੁੰਦੀ ਹੈ। ਹਿੰਦੁਸਤਾਨੀ ਲੋਕਾਂ ਕੋਲ ਰਿੱਧੀ ਸਿੱਧੀ ਕਰਾਮਾਤ ਸ਼ਕਤੀ ਹੁੰਦੀ ਹੈ। ਜਦੋਂ ਦੀ ਦੁਨੀਆ ਬਣੀ ਹੈ, ਹਿੰਦੁਸਤਾਨੀ ਜਿਹੜੇ ਨੇ ਇਹ ਦੁਨੀਆ ਦੇ ਸਰਦਾਰ ਰਹੇ ਨੇ। ਕਿਉਂ? ਇਹਨਾਂ ਕੋਲ ਵੇਦਾਂ ਦਾ ਗਿਆਨ, ਵਿੱਦਿਆ ਬੜੀ ਸੀ। ਦੂਜੇ ਦੇ ਸਾਧ ਸੰਗਤ ਜੀ ਆ ਦੋ ਢਾਈ ਹਜ਼ਾਰ ਚ ਤਰੱਕੀ, ਦੋ ਹਜ਼ਾਰ ਸਾਲ ਚ ਹੀ ਹੋਇਆ ਸਾਰਾ ਕੁਝ। ਪਹਿਲਾਂ ਦੇ ਸਾਰੇ ਜੰਗਲੀ ਲੋਕ ਸਨ। ਇੱਥੇ ਦਾ ਇਤਿਹਾਸ ਲੱਖਾਂ ਕਰੋੜਾਂ ਸਾਲ ਪੁਰਾਣਾ। ਇੰਗਲੈਂਡ ਚਲੇ ਜਾਓ, ਦੋ ਹਜ਼ਾਰ ਢਾਈ ਹਜ਼ਾਰ ਸਾਲ ਤੋਂ ਪੁਰਾਣਾ ਇਤਿਹਾਸ ਨਹੀਂ ਲੱਭਦਾ। ਅਮਰੀਕਾ ਦਾ ਉਸ ਤੋਂ ਵੀ ਆ ਚਾਰ ਪੰਜ ਸੌ ਸਾਲ ਦਾ ਹੀ ਹੈ। ਤੇ ਪਹਿਲੀ ਸਭਿਅਤਾ ਸਾਡੀ ਹੈ, ਦੂਜੀ ਯੂਨਾਨੀਆਂ ਦੀ ਹੈ, ਬਾਕੀ ਸਭ ਬਾਅਦ ਦਾ ਸੌਦਾ।
ਤੋ ਉਹ ਅਫਰੀਕਾ ਵਿੱਚ ਤਾਂ ਬਾਹਲੇ ਜੰਗਲੀ ਲੋਕ ਸਨ, ਤੇ ਸਾਡੇ ਲੋਕ ਉਦੋਂ ਪਹਿਲਾਂ ਵੀ ਜਾਂਦੇ ਸੀ ਦੁਨੀਆ ਦੇਖਣ। ਸਾਡੇ ਗ੍ਰੰਥਾਂ 'ਚ ਲਿਖਿਆ ਵੀ ਸੱਤ ਦੀਪ ਹਨ ਤੇ ਉੱਥੇ ਫਲਾਣੇ ਦੀਪ ਦਾ ਵਰਤਾਰਾ ਇਹ ਹੈ, ਫਲਾਣੇ ਦੀਪ ਦਾ ਇਹ ਵਰਤਾਰਾ ਹੈ। ਇੰਨੇ ਪੁਰਾਣੇ ਜ਼ਮਾਨੇ 'ਚ ਲੋਕ ਪੈਦਲ ਜਾ ਜਾ ਕੇ ਰਿਸ਼ੀ ਮੁਨੀ ਉਹਨਾਂ ਮੁਲਕਾਂ 'ਚ ਸਾਰਾ ਵੇਖ ਕੇ ਆਏ, ਉੱਥੋਂ ਦਾ ਰਹਿਣ ਸਹਿਣ ਉਹਨਾਂ ਨੇ ਗ੍ਰੰਥਾਂ 'ਚ ਲਿਖਿਆ। ਔਰ ਜਦੋਂ ਜਾਂਦੇ ਸਨ ਉੱਥੇ ਉਹਨਾਂ ਨੂੰ ਕਈ ਸਮੱਸਿਆਵਾਂ ਆਉਂਦੀਆਂ ਸੀ, ਇਹੋ ਜਿਹੇ ਜੰਗਲੀ ਲੋਕ ਟੱਕਰਦੇ ਸਨ। ਉਹਨਾਂ ਜੰਗਲੀ ਲੋਕਾਂ ਤੋਂ ਬਚਣ ਲਈ ਫਿਰ ਉਹ ਕੋਈ ਨਾ ਕੋਈ ਜੁਗਤੀ ਮੁਕਤੀ ਵਰਤਦੇ ਹੋਣਗੇ, ਕੋਈ ਰਿੱਧੀ ਸਿੱਧੀ ਕਰਾਮਾਤ, ਕੋਈ ਜਾਦੂ, ਕੋਈ ਨਾ ਕੋਈ ਤਾਂ ਹੁੰਦਾ ਹੀ ਹੈ, ਜਾਨ ਜੋ ਬਚਾਣੀ ਆਪਣੀ। ਉੱਥੋਂ ਜਾ ਕੇ ਉੱਥੋਂ ਦਾ ਭੇਤ ਲੈ ਕੇ ਆਉਣਾ ਸੌਖਾ ਨਹੀਂ ਸੀ। ਤਾਂ ਉਹ ਗੱਲਾਂ ਉਹਨਾਂ ਨੇ ਸੁਣੀਆਂ ਹੋਈਆਂ ਸੀ ਹਬਸੀਆਂ ਨੇ ਵੀ ਹਿੰਦੁਸਤਾਨੀ ਆਉਂਦੇ ਨੇ, ਕਾਬੂ ਨਹੀਂ ਆਉਂਦੇ। ਉਹ ਇਸ ਕਰਕੇ ਬਾਦਸ਼ਾਹ ਕਹਿੰਦਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਵੀ ਚੋਲਾ ਉਤਰਿਆ ਨਹੀਂ, ਏਦਾਂ ਦੇ ਹਿੰਦੁਸਤਾਨੀਆਂ ਨਾਲ ਹੁੰਦਾ ਸਾਡਾ, ਹੋਰ ਦਾ ਅਸੀਂ ਕਿਸੇ ਨੂੰ ਸਮਝਦੇ ਨਹੀਂ, ਪਰ ਹਿੰਦੁਸਤਾਨੀ ਜਦੋਂ ਆਉਂਦੇ ਨੇ ਉਹ ਸਾਰੇ ਏਦਾਂ ਹੀ ਕਰਦੇ ਨੇ। ਜਾਂ ਮੈਂ ਸਭ ਹਿੰਦੂ ਕੇ ਲੱਛਣ, ਜਿਹੜੇ ਹਿੰਦੁਸਤਾਨੀ ਲੋਕ ਨੇ ਉਹਨਾਂ ਦਾ ਇਹ ਵਰਤਾਰਾ ਹੈ, ਉਹ ਕਾਬੂ ਨਹੀਂ ਆਉਂਦੇ ਸਾਡੇ।
ਡੋਬੋ ਅਬ ਕੇ ਜਾਏ ਵਿਚਚਨ।
ਏਦਾਂ ਕਰੋ, ਤੁਸੀਂ ਜਾ ਕੇ ਬਾਬੇ ਨੂੰ ਪਾਣੀ 'ਚ ਡੋਬ ਕੇ ਮਾਰ ਦਿਓ, ਪਾਣੀ 'ਚ ਡੁੱਬ ਜਾਏਗਾ, ਖਤਮ ਹੋ ਜਾਏਗਾ, ਮਰ ਜਾਏਗਾ, ਫਿਰ ਚੋਲਾ ਲਾਹ ਲਵਾਂਗੇ।
ਦੋਏਰਾ ਸੁਨ ਵਜ਼ੀਰ ਗੁਰ ਢਿਗ ਆਇਓ, ਅੱਛੈ ਰਿਸ ਕਰ ਸੋਏ।
ਹਾਂਜੀ। ਬਾਦਸ਼ਾਹ ਦਾ ਹੁਕਮ ਸੁਣ ਕੇ ਵਜ਼ੀਰ ਫਿਰ ਗੁੱਸੇ ਨਾਲ ਲਾਲ ਪੀਲਾ ਹੋ ਕੇ ਆ ਗਿਆ।
ਗਹਿ ਗੰਭੀਰ ਸਰਤਾ ਬਿਖੈ ਡਾਰ ਦਿਓ ਬੋਲੋਏ।
ਉਹਨਾਂ ਨੇ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਂਹ ਤੋਂ ਫੜ ਕੇ ਨਦੀ ਵਿੱਚ ਸੁੱਟ ਦਿੱਤਾ। ਨਦੀ ਬਹੁਤ ਤੇਜ਼ ਚੱਲ ਰਹੀ ਸੀ, ਡੂੰਘਾ ਪਾਣੀ ਸੀ, ਉਹਦੇ ਵਿੱਚ ਸੁੱਟ ਦਿੱਤਾ।
ਜੋ ਪਈ ਸੋ ਖਿਲਕਾ ਭੀਜਤ ਨੈ ਭਇਓ, ਕਨ ਕੋ ਨੀਰ ਨ ਤਾ ਕੋ ਛੋਇਓ।
ਪਰ ਮੇਰੇ ਹਜ਼ੂਰ ਦੀ ਮਾਇਆ ਐਸੀ ਕਿ ਪਾਣੀ ਉਸ ਚੋਲੇ ਨੂੰ ਨਹੀਂ ਲੱਗਾ, ਚੋਲਾ ਭਿੱਜਿਆ ਨਹੀਂ ਤੇ ਉਹ ਚੋਲੇ ਦੀ ਕੰਨੀ ਵੀ ਨਹੀਂ ਭਿੱਜੀ, ਤੇ ਸਤਿਗੁਰੂ ਮਹਾਰਾਜ ਜੀ ਨਦੀ ਤੋਂ ਬਾਹਰ ਆ ਗਏ।
ਨਿਕਸ ਨਦੀ ਤੇ ਗੁਨੀ ਗਹੀਰਾ, ਬੈਠੇ ਵੈਰ ਤਿਸੀ ਕੇ ਤੀਰਾ।
ਮਹਾਰਾਜ ਨਦੀ ਚੋਂ ਨਿਕਲ ਕੇ ਫੇਰ ਉਸੇ ਦਰਖਤ ਥੱਲੇ ਆ ਕੇ ਚੌਂਕੜਾ ਮਾਰ ਕੇ ਬੈਠ ਗਏ।
ਪਿਖੈ ਤਮਾਸ਼ੋ ਨਰ ਤੇ ਕਾਲਾ, ਅਚਰਜ ਮਾਨੈ ਹਿਰਦੈ ਵਿਸਾਲਾ।
ਸਾਰੇ ਵੇਖਣ ਵਾਲੇ ਹੈਰਾਨ ਹੋ ਰਹੇ ਸਨ ਕਿ ਬਾਬਾ ਕੈਸਾ ਜਾਦੂਗਰ ਹੈ, ਇਹਦਾ ਚੋਲਾ ਹੀ ਨਹੀਂ ਭਿੱਜਿਆ, ਇਹਦੇ ਕੱਪੜੇ ਵੀ ਨਹੀਂ ਭਿੱਜੇ, ਉਦਾਂ ਹੀ ਜਿਵੇਂ ਪਾਣੀ 'ਚ ਸੁੱਟਿਆ ਸੁੱਕਾ ਹੀ ਨਿਕਲ ਆ ਕੇ ਬਹਿ ਕੇ ਬੈਠ ਗਿਆ ਆ ਕੇ ਬਾਹਰ। ਹਾਂਜੀ।
ਪਾਤਸ਼ਾਹ ਕੋ ਖਬਰ ਸੁਨਾਈ, ਬੁੱਢਤ ਨੇ ਬੋ ਕੀਨੀ ਉਪਾਈ।
ਪਾਤਸ਼ਾਹ ਨੂੰ ਖਬਰ ਪਹੁੰਚਾਈ ਗਈ ਕਿ ਜੀ ਪਾਣੀ 'ਚ ਬੜਾ ਜ਼ੋਰ ਲਾ ਕੇ ਸੁੱਟਿਆ ਸੀ, ਡੂੰਘੇ ਪਾਣੀ 'ਚ, ਉਹ ਡੁੱਬਦਾ ਵੀ ਨਹੀਂ, ਉਹ ਤਾਂ ਪਾਣੀ 'ਚੋਂ ਸੁੱਕਾ ਨਿਕਲ ਕੇ ਆ ਬੈਠਾ ਬਾਹਰ।
ਸ਼ਾਹ ਕਹੈ ਪਾਵਕ ਮੈਂ ਜਾਰੋ, ਲੈ ਕਾਸ਼ਟ ਬੋ ਉਪਰ ਡਾਰੋ।
ਬਾਦਸ਼ਾਹ ਨੇ ਫਿਰ ਹੁਕਮ ਚਾੜਿਆ, ਕਹਿੰਦਾ ਜੇ ਉਹ ਡੁੱਬਦਾ ਨਹੀਂ ਤਾਂ ਸੜ ਤਾਂ ਜਾਏਗਾ, ਲੱਕੜਾਂ ਇਕੱਠੀਆਂ ਕਰਕੇ ਆਲੇ ਦੁਆਲੇ ਚਿਣ ਕੇ ਅੱਗ ਲਾ ਦਿਓ, ਸੜ ਕੇ ਸਾੜ ਕੇ ਮਾਰ ਦਿਓ।
ਸੁਨ ਵਜ਼ੀਰ ਤਬ ਬੌਰ ਸਿਦਾਰਾ, ਕਾਸ਼ਟ ਕੋ ਬੜ ਲਾਏ ਅੰਬਾਰਾ।
ਬਾਦਸ਼ਾਹ ਦਾ ਹੁਕਮ ਪਾ ਕੇ ਵਜ਼ੀਰ ਨੇ ਹਬਸ਼ੀਆਂ ਨੂੰ ਆਗਿਆ ਦਿੱਤੀ, ਉਹਨਾਂ ਨੇ ਲਿਆ ਲਿਆ ਕੇ ਲੱਕੜਾਂ ਦੇ ਢੇਰ ਲਾ ਦਿੱਤੇ।
ਦੋਏਰਾ ਬੀਚ ਬਸਾਏ ਸਤਿਗੁਰੂ, ਚੌਂਦਿਸ਼ ਦੀਨ ਲਗਾਏ।
ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਿਠਾ ਦਿੱਤਾ ਤੇ ਆਲੇ ਦੁਆਲੇ ਲੱਕੜਾਂ ਚਿਣ ਕੇ ਅੱਗ ਲਾ ਦਿੱਤੀ।
ਆਂਚ ਰੋਮ ਕੋ ਨ ਲਗੀ, ਅਗਨ ਗਈ ਸੀਤ ਲਾਏ।
ਪਰ ਮਹਾਰਾਜ ਦੇ ਰੋਮ ਨੂੰ ਵੀ ਅੱਗ ਨਹੀਂ ਲੱਗੀ, ਅੱਗ ਠੰਡੀ ਠਾਰ ਹੋ ਗਈ ਤੇ ਮਹਾਰਾਜ ਸੁਆਹ ਦੇ ਢੇਰ ਤੇ ਚੌਂਕੜਾ ਮਾਰ ਕੇ ਬੈਠੇ ਹਨ।
ਕਾਸ਼ਟ ਭਸਮ ਪਏ ਤਿਸ ਤਾਈ, ਸਤਿਗੁਰ ਬੈਠੇ ਬੀਚ ਸੁਹਾਏ।
ਲੱਕੜਾਂ ਸਾਰੀਆਂ ਸੜ ਗਈਆਂ, ਪਰ ਸਤਿਗੁਰਾਂ ਦਾ ਵਾਲ ਵਿੰਗਾ ਨਹੀਂ ਹੋਇਆ, ਵਿੱਚੇ ਬੈਠੇ ਸੋਭਾ ਪਾ ਰਹੇ ਨੇ ਅੱਗ ਦੇ ਵਿੱਚ।
ਸੁਨ ਖਬਰ ਕੋ ਪਾ ਪਾਤਸ਼ਾਹ, ਏ ਫਕੀਰ ਚੇਟਕੀ ਆਓ।
ਬਾਦਸ਼ਾਹ ਬਹੁਤ ਗੁੱਸੇ 'ਚ ਲਾਲ ਪੀਲਾ ਹੋਇਆ, ਕਹਿਣ ਲੱਗਾ ਇਹ ਫਕੀਰ ਚੇਟਕੀ ਫਕੀਰ ਹੈ, ਕਰਾਮਾਤੀ ਹੈ, ਰਿੱਧੀ ਸਿੱਧੀ ਵਰਤਦਾ ਹੈ।
ਮਮ ਹਦੂਰ ਕਰ ਮਾਰੋ ਅਬਈ, ਅਸ ਕਹਿ ਚਲ ਆਇਓ ਢਿਗ ਤਬਈ।
ਕਹਿਣ ਲੱਗਾ ਮੈਂ ਆਪਣੇ ਸਾਹਮਣੇ ਮਰਵਾਵਾਂਗਾ।
ਬਾਦਸ਼ਾਹ ਆਪਣੇ ਮਹਿਲਾਂ 'ਚ ਉੱਠ ਕੇ ਬਾਹਰ ਆ ਗਿਆ ਤੇ ਆਪਣੇ ਬੰਦਿਆਂ ਨੂੰ ਹੁਕਮ ਦਿੱਤਾ,
ਬਹੁ ਪਾਹਨ ਕੇ ਤਰੇ ਦਬਾਇਓ, ਭਾਰ ਸਹਿਸ ਮਣ ਉਪਰ ਪਾਇਓ।
ਕਹਿਣ ਲੱਗਾ ਉਹ ਵੱਡਾ ਸਾਰਾ ਸੌ ਮਣ ਦਾ ਪੱਥਰ ਹੈ, ਉਹਨੂੰ ਸਾਰੇ ਜਣੇ ਰੇੜ ਰੇੜ ਕੇ ਲਿਆਓ ਤੇ ਬਾਬੇ ਨੂੰ ਥੱਲੇ ਦਬਾ ਕੇ ਛਾਤੀ ਤੇ ਪੱਥਰ ਧਰ ਦਿਓ। ਐਡਾ ਭਾਰੀ ਸੈਂਕੜੇ ਮਣ ਦਾ ਪੱਥਰ ਜਦੋਂ ਛਾਤੀ ਤੇ ਆਏਗਾ ਭਾਰ ਨਾਲ ਮਰ ਜਾਏਗਾ।
ਇਉਂ ਦਬਾਏ ਕਰ ਸਦਨ ਸਿਧਾਰੇ, ਅਬ ਮਰ ਜੈ ਬਚਨੀ ਉਚਾਰੇ।
ਛਾਤੀ ਤੇ ਪੱਥਰ ਧਰ ਕੇ ਚਲੇ ਗਏ ਵੀ ਸਵੇਰ ਤੱਕ ਮਰਿਆ ਮਿਲੇਗਾ। ਏਦਾਂ ਕਹਿੰਦੇ ਆਪ ਘਰਾਂ ਨੂੰ ਚਲੇ ਗਏ।
ਭੋਰ ਪਈ ਪੁਨ ਤਿਸੀ ਸਥਾਨਾ, ਆਨ ਬਿਰਾਜੇ ਕਿਰਪਾ ਨਿਧਾਨਾ।
ਰਾਤ ਬੀਤੀ, ਸਵੇਰ ਹੋਈ, ਮਹਾਰਾਜ ਫੇਰ ਉੱਥੇ ਹੀ ਚੌਂਕੜਾ ਮਾਰ ਕੇ ਬੈਠੇ ਕੀਰਤਨ ਕਰ ਰਹੇ ਨੇ।
ਨਰ ਬਿਲੋਕ ਹਿਰਦੇ ਬਿਸਮਾਏ, ਇਹ ਫਕੀਰ ਗਤ ਜਾਨੀ ਨਾ ਜਾਏ।
ਸਾਰੇ ਹਬਸ਼ੀ, ਸਾਰੇ ਉੱਥੋਂ ਦੇ ਲੋਕ ਹੈਰਾਨ ਹੋ ਰਹੇ ਕਿ ਇਹ ਬਾਬਾ, ਇਹ ਫਕੀਰ ਕੈਸਾ ਫਕੀਰ ਹੈ, ਨਾ ਪਾਣੀ 'ਚ ਡੁੱਬਿਆ, ਨਾ ਅੱਗ 'ਚ ਸੜਿਆ, ਨਾ ਪੱਥਰ ਥੱਲੇ ਮਰਿਆ, ਇਹ ਕੈਸੀ ਸ਼ਖਸੀਅਤ ਆਈ ਹੈ ਸਾਡੇ ਦੇਸ਼ ਵਿੱਚ।
ਪਾਤਸ਼ਾਹ ਕੇ ਜਾਏ ਅਗਾਰੀ, ਸੁਧ ਮਾਨਵ ਨੇ ਤਬੈ ਉਚਾਰੀ।
ਸਾਧ ਸੰਗਤ ਜੀ, ਮਹਾਰਾਜ ਨੂੰ ਫਿਰ ਬੈਠਿਆਂ ਵੇਖ ਕੇ ਬਾਦਸ਼ਾਹ ਨੂੰ ਜਾ ਕੇ ਕਿਸੇ ਬੰਦੇ ਨੇ ਖਬਰ ਦਿੱਤੀ,
ਜੈ ਸਾਥੀ ਜੁਗ ਤੇ ਥਾਂ ਬੈਸਾ, ਚਕਰਤ ਭਇਓ ਬੈਨ ਸੁਨ ਐਸਾ।
ਹੇ ਬਾਦਸ਼ਾਹ, ਜਿੱਥੇ ਆਪਣੇ ਸਾਥੀਆਂ ਨਾਲ ਬਾਬਾ ਕੱਲ ਬੈਠਾ ਸੀ ਨਾ, ਅੱਜ ਫੇਰ ਉੱਥੇ ਬੈਠਾ ਗਾ ਰਿਹਾ। ਉਹ ਬਾਬਾ ਪੱਥਰ ਥੱਲੇ ਵੀ ਨਹੀਂ ਮਰਿਆ।
ਯਾ ਖੁਦਾਏ ਕਿਆ ਭਇਓ ਸਿਰਾਰਾ, ਮੰਤਰਿਨ ਮਿਲ ਕਰ ਕੀਨੀ ਉਚਾਰਾ।
ਰਾਜਾ ਤੇ ਮੰਤਰੀ ਸੋਚਾਂ 'ਚ ਪੈ ਗਏ, ਕਹਿੰਦੇ ਇਸ ਗੱਲ ਦਾ ਭੇਦ ਨਹੀਂ ਆ ਰਿਹਾ। ਸ਼ਰਾਰਾ ਕਹਿੰਦੇ ਆ ਕੋਈ ਗੁੱਝਾ ਭੇਦ, ਕੋਈ ਐਸੀ ਖੇਡ ਵਰਤ ਗਈ ਹੈ, ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਇੱਕ ਬੰਦਾ ਨਾ ਪਾਣੀ 'ਚ ਡੁੱਬਿਆ, ਨਾ ਅੱਗ 'ਚ ਸੜਿਆ ਤੇ ਨਾ ਪੱਥਰ ਥੱਲੇ ਮਰਿਆ। ਇਹ ਕੀ ਗੱਲ ਹੈ, ਕੀ ਕਾਰਨ ਹੈ? ਜਿਸ ਨੂੰ ਅਸੀਂ ਮਾਰੀਏ ਉਹ ਤਾਂ ਝਟ ਮਰ ਜਾਂਦਾ। ਇਹ ਨਾ ਪਾਣੀ 'ਚ ਡੁੱਬੇ, ਨਾ ਅੱਗ 'ਚ ਸੜੇ, ਨਾ ਪੱਥਰ ਥੱਲੇ ਮਰੇ, ਕੈਸਾ ਆਦਮੀ ਹੈ?
ਜੇ ਬੈਠੇ ਤੇ ਢਿਗਦਾ ਨਾਏ, ਕਹਿਣ ਲਗੇ ਏ ਰੂਪ ਖੁਦਾਏ।
ਸਾਧ ਸੰਗਤ ਜੀ, ਸਾਰਿਆਂ ਮੁਲਕਾਂ ਵਿੱਚ, ਸਾਰਿਆਂ ਦੇਸ਼ਾਂ ਵਿੱਚ, ਸਾਰਿਆਂ ਮਜ਼ਹਬਾਂ ਵਿੱਚ, ਸਾਰੀਆਂ ਜਾਤੀਆਂ 'ਚ ਮਾੜੇ ਤੇ ਚੰਗੇ ਹਰ ਕਿਸਮ ਦੇ ਬੰਦੇ ਹੁੰਦੇ। ਪੰਜੇ ਉਂਗਲਾਂ ਕਿਤੇ ਵੀ ਬਰਾਬਰ ਨਹੀਂ ਹੁੰਦੀਆਂ। ਵਿੱਚ ਦਾਨਾ ਸਿਆਣੇ ਬੰਦੇ ਵੀ ਸਨ। ਉਹਨਾਂ ਸਿਆਣਿਆਂ ਬੰਦਿਆਂ ਨੇ ਆਖਿਆ, ਬਾਦਸ਼ਾਹ ਦੇਖੋ, ਵਿਚਾਰ ਕਰਨੀ ਚਾਹੀਦੀ ਹੈ। ਜਿਹੜਾ ਬਾਬਾ ਪਾਣੀ 'ਚ ਨਹੀਂ ਡੁੱਬਿਆ, ਜਿਹੜਾ ਬਾਬਾ ਅੱਗ 'ਚ ਨਹੀਂ ਸੜਿਆ ਔਰ ਪੱਥਰ ਥੱਲੇ ਵੀ ਨਹੀਂ ਮਰਿਆ, ਇਹ ਸਧਾਰਨ ਵਿਅਕਤੀ ਨਹੀਂ ਹੈ, ਇਹ ਆਦਮੀ ਨਹੀਂ ਹੈ, ਇਹ ਰੂਪ ਖੁਦਾ ਏ, ਇਹ ਖੁਦਾ ਦਾ, ਅੱਲਾ ਦਾ ਰੂਪ ਹੈ। ਅਸੀਂ ਉਹਦੀ ਬੇਅਦਬੀ ਕਰ ਰਹੇ ਹਾਂ। ਬੰਦਾ ਹੁੰਦਾ ਤੇ ਕਦੋਂ ਦਾ ਮਰ ਜਾਂਦਾ, ਪਹਿਲੇ ਪਾਣੀ 'ਚ ਹੀ ਮਰ ਜਾਣਾ ਸੀ। ਜੇ ਪਾਣੀ ਤੋਂ ਬਚ ਗਿਆ ਤੇ ਅੱਗ 'ਚ ਮਰ ਜਾਂਦਾ, ਅੱਗ ਤੋਂ ਬਚਿਆ ਤੇ ਪੱਥਰ ਨਾਲ ਮਰ ਜਾਂਦਾ, ਪਰ ਇਹ ਕਿਸੇ ਤਰ੍ਹਾਂ ਵੀ ਨਹੀਂ ਮਰਦਾ, ਖੁਦਾ ਨਹੀਂ ਮਰਦਾ।
ਔਰਨ ਮੈਂ ਅਜ਼ਮਤ ਨੈ ਏਤੀ, ਤੇ ਪਦ ਪੂਜੋ ਸ਼ਰਧਾ ਸੇਤੀ।
ਖੁਦਾ ਦੇ ਅੰਦਰ ਇਹ ਸ਼ਕਤੀ ਹੈ, ਉਹਨੂੰ ਕੋਈ ਮਾਰ ਨਹੀਂ ਸਕਦਾ, ਬਾਕੀ ਸਭ ਮਰਨ ਵਾਲੇ ਨੇ। ਇਸ ਕਰਕੇ ਤੁਸੀਂ ਖੁਦਾ ਰੂਪ ਸਮਝ ਕੇ ਪੈਰ ਫੜ ਲਓ, ਸ਼ਰਧਾ ਰੱਖੋ ਤੇ ਕੁਝ ਲਾਹਾ ਲੈ ਲਓ।
ਕਰ ਉਪਾਏ ਤੁਮ ਸਭ ਪਚ ਹਾਰੇ, ਮਾਰਿਓ ਮਰਤ ਨਾ ਕਿਸੀ ਪ੍ਰਕਾਰੇ।
ਸਾਰੇ ਉਪਾਅ ਕਰਕੇ ਤੁਸੀਂ ਹਾਰ ਗਏ। ਉਹ ਨਾ ਪਾਣੀ ਨਾਲ ਮਰਿਆ, ਨਾ ਅੱਗ ਨਾਲ ਮਰਿਆ ਤੇ ਨਾ ਪੱਥਰ ਨਾਲ ਮਰਿਆ। ਹੁਣ ਤੁਸੀਂ ਹੋਰ ਜਿੱਦ ਨਾ ਕਰੋ।
ਹੋਏ ਅਧੀਨ ਗਹੋ ਪਦ ਜਾਈ, ਖਤਾ ਲਿਓ ਆਪਣੀ ਬਖਸ਼ਾਈ।
ਤੁਸੀਂ ਏਦਾਂ ਕਰੋ, ਨਿਮਰਤਾ ਦੇ ਨਾਲ, ਅਧੀਨਗੀ ਦੇ ਨਾਲ ਮਹਾਰਾਜ ਦੇ ਪੈਰ ਫੜ ਲਓ, ਆਪਣੀ ਭੁੱਲ ਬਖਸ਼ਵਾ ਲਓ ਤੇ ਕੋਈ ਉਹਨਾਂ ਤੋਂ ਲਾਹਾ ਲੈ ਲਓ।
ਅਜ਼ਮਤ ਦੇਖ ਬਚਨ ਕੇ ਸੁਨ ਕੈ, ਕੰਪਿਓ ਪਾਤਸ਼ਾਹ ਭੈ ਮਨ ਕੈ।
ਮਹਾਰਾਜ ਦੀ ਇਹ ਪ੍ਰਤੱਖ ਕਰਾਮਾਤਾਂ ਵੇਖ ਕੇ ਔਰ ਸਿਆਣੇ ਬੰਦਿਆਂ ਦੀ ਸਿੱਖਿਆ ਸੁਣ ਕੇ ਬਾਦਸ਼ਾਹ ਕੰਬ ਗਿਆ।
ਬਹੁਤੀ ਅਵਗਿਆ ਕੀਨੀ ਮੋਈ, ਸਰਬ ਵਿਲਾਇਤ ਗਰਕ ਨ ਹੋਈ।
ਕਹਿੰਦਾ ਮੈਂ ਬੜੇ ਗੁਨਾਹ ਕੀਤੇ ਨੇ, ਪਰ ਫਿਰ ਵੀ ਚੰਗਾ ਕਿ ਮੇਰੀ ਵਲਾਇਤ, ਮੇਰਾ ਮੁਲਕ ਗਰਕ ਨਹੀਂ ਹੋਇਆ। ਜੇ ਐਡਾ ਵੱਡਾ ਫਕੀਰ ਮੈਨੂੰ ਕੋਈ ਸਰਾਪ ਦੇ ਦਿੰਦਾ, ਮੇਰਾ ਮੁਲਕ ਹੀ ਗਰਕ ਕਰ ਸਕਦਾ ਸੀ। ਮੈਂ ਅਜੇ ਤੱਕ ਬਚਿਆ ਹੋਇਆ, ਮੇਰਾ ਮੁਲਕ ਬਚਿਆ ਹੋਇਆ, ਤੇ ਹੁਣ ਸਾਨੂੰ ਚਾਹੀਦਾ ਕਿ ਵੇਲੇ ਤੋਂ ਪਹਿਲਾਂ ਪਹਿਲਾਂ ਕੋਈ ਇਹੋ ਜਿਹਾ ਸਮਾਂ ਆ ਜਾਵੇ ਕਿ ਗੁਰੂ ਨਾਨਕ ਸਾਹਿਬ ਕੋਈ ਸਰਾਪ ਦੇ ਦੇਣ, ਕੋਈ ਬਚਨ ਕਰ ਦੇਣ, ਸਾਡਾ ਕੋਈ ਨੁਕਸਾਨ ਹੋ ਜਾਵੇ, ਜਾ ਕੇ ਆਪਣੀ ਗਲਤੀ ਦੀ ਮੁਆਫੀ ਮੰਗ ਲਈਏ।
ਅਨਕ ਉਪਾਇਨ ਕਰ ਮੈਂ ਦਾਰੀ, ਲੈ ਕਰ ਗਮਨਿਓ ਗੁਰੂ ਅਗਾਰੀ।
ਬਹੁਤ ਸਾਰੀਆਂ ਭੇਟਾਵਾਂ ਲੈ ਕੇ, ਹੱਥ ਵਿੱਚ ਲੈ ਕੇ ਬਾਦਸ਼ਾਹ ਨੰਗੇ ਪੈਰੀਂ ਤੁਰਿਆ ਗੁਰੂ ਜੀ ਦੇ ਦਰਸ਼ਨ ਕਰਨ ਲਈ।
ਮੇਚਕ ਰੰਗ ਮਹਾ ਜਿਸ ਕੇਰੋ, ਭੈ ਕਰ ਕੈ ਪੁਨ ਦੀਨ ਕਨੇਰੋ।
ਸ਼ਾਹ ਕਾਲਾ ਰੰਗ ਹੈ, ਬੜਾ ਵੱਡਾ ਕੱਦ ਹੈ, ਉਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਾਪਣ ਆਲੇ, ਇਹੋ ਜਿਹਾ ਸਰੂਪ ਹੈ। ਔਰ ਭੈ ਨਾਲ ਵੀ ਕੰਬ ਰਿਹਾ ਹੈ, ਡਰ ਵੀ ਰਿਹਾ ਹੈ।
ਆਏ ਚਰਨ ਪੰਕਜ ਲਪਟਾਇਓ, ਹੱਥ ਬੰਦ ਕੈ ਬਚਨ ਅਲਾਇਓ।
ਆ ਕੇ ਗੁਰੂ ਨਾਨਕ ਸਾਹਿਬ ਦੇ ਕਮਲ ਵਰਗੇ ਚਰਨਾਂ ਦੇ ਢਹਿ ਪਿਆ ਤੇ ਹੱਥ ਜੋੜ ਕੇ ਘਿਘਿਆ ਕੇ ਕਹਿਣ ਲੱਗਾ,
ਮੈਂ ਬਹੁਤੀ ਕੀਨੀ ਤਕਸੀਰੰਗ, ਬਖਸ਼ੋ ਅਬ ਤੁਮ ਗੁਨੀ ਗਹੀਰੰਗ।
ਹੇ ਮਹਾਰਾਜ ਜੀ, ਮੇਰੇ ਕੋਲੋਂ ਬਹੁਤ ਗੁਨਾਹ ਹੋਏ ਨੇ, ਆਪ ਜੀ ਮੇਰੀਆਂ ਗਲਤੀਆਂ ਮਾਫ ਕਰੋ।
ਪੀਰਨ ਪੀਰ ਕੇ ਆਪ ਖੁਦਾਏ, ਹੋ ਪਰ ਛਿਨ ਨਾ ਪਰੋ ਲਕਾਏ।
ਤੁਸੀਂ ਪੀਰਾਂ ਦੇ ਪੀਰ ਹੋ, ਖੁਦਾ ਦਾ ਰੂਪ ਹੋ, ਪਰ ਛੁਪ ਕੇ ਰਹਿੰਦੇ ਹੋ। ਮਹਾਰਾਜ, ਤੁਹਾਡੀ ਖੇਡ ਨੂੰ ਤੁਸੀਂ ਜਾਣਦੇ ਹੋ। ਇਸ ਤਰ੍ਹਾਂ ਬਾਦਸ਼ਾਹ ਨੇ ਮਿੰਨਤਾਂ ਕੀਤੀਆਂ, ਮਹਾਰਾਜ ਤੋਂ ਸ਼ੁਭ ਮਾਰਗ ਲੈਣ ਵਾਸਤੇ ਅਰਦਾਸ ਕੀਤੀ ਤੇ ਮਹਾਰਾਜ ਨੇ ਉਹਨੂੰ ਭਲਾ ਕਰਨ ਦਾ, ਨੇਕੀ ਦਾ ਰਾਹ ਵਿਖਾਇਆ। ਅਗਲੇ ਪ੍ਰਕਰਣਾਂ 'ਚ ਆਪ ਜੀ ਸਰਵਣ ਕਰੋਗੇ।